ਕਾਦੀਆ ਖਾਨੇ ਵਿੱਚ ਕੀ ਕਿਰਤ ਦੋਸ਼ੀ ਆਪ ਸਹਿਮ ਨੂੰ ਸੁਣੋ ਉਸਨੇ ਗ੍ਰਿਫਤਾਰ ਕੀਤਾ ਗਿਆ ਆਣਾ ਕਾਦੀਆ ਖੂਸਲੋਂ ਜਿਹੜਾ ਉਹ ਜਿੱਕਰੋ ਕਿ ਬਹੁਤ 16 ਡੱਬੇ ਚਾਇਨਾ ਡੋਰ ਦੇ ਬਰੰਦ ਹੋਏ ਆ ਇੱਕ ਡੱਬੇ ਵਿੱਚ 48 ਗੱਟੂ ਨੇ ਟੋਟਲ ਇਸ 768 ਗੱਟੂ ਬੰਦੇ ਨੇ ਕਿਉਂਕਿ ਚਾਇਨਾ ਡੋਰ ਦਾ ਇੱਕ ਬੜਾ ਦੁਪਸਤਲ ਹੈ ਜਾ ਕੇ ਇਹ ਇਹਦਾ ਯੂਜ਼ ਦੇ ਨਾਲ ਜਿਹੜਾ ਦੁਕਾਨੀ ਮਾਨ ਖਤਰਾ ਹੁੰਦਾ ਕਿ ਸਿਰਫ ਲੋਕਾਂ ਦੇ ਨੱਕ ਮੋ ਕੱਟੇ ਜਾਂਦੇ ਨੇ ਜੁੱਥ ਨਾਲ ਜੰਪਤਰਾ ਹੁੰਦਾ ਕਿ ਪੰਛੀ ਹੁੰਦੇ ਉਹਨਾਂ ਦੇ ਪਰਵਧਾਰ ਕੱਟੇ ਜਾਂਦੇ ਨੇ ਉਹਨਾਂ ਨੂੰ ਜਾਨ ਖਤਰਾ ਹੁੰਦਾ ਉਸ ਤਰ੍ਹਾਂ ਤੇ ਇੱਕ ਬੜੀ ਅਜੀਬ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਸ੍ਰੀ ਸਾਹਿਬ ਸ਼੍ਰੀ ਹੈਲ ਨਿਊ ਜੀ ਡਾਇਰੈਕਟਰ ਤੇ ਇਹਨਾਂ ਖਿਲਾਫ ਬੜੀ ਜੰਨੀ ਪ੍ਰਦਰਸ਼ਨ ਹੋਈ ਹੈ ਉਸੇ ਮੂਹਰੇ ਤਹਿਤ ਜਦਿਆ ਕੱਲ ਖਾਨਕਾਦੀਆਂ ਵੱਲੋਂ ਸਪੈਸ਼ਲ ਬਾਇੰਡਿੰਗ ਦਾਦੇ ਨਾਲ ਖਾਨਕਾਦੀਆਂ ਵਿੱਚ ਜਿਹੜੇ ਮਿਸਟਰ ਸੋਹਣੂ ਹੈ ਇਹ ਸੋਹਣੂ ਕੋਲ ਫੂਨਾ ਬੇਟੀਆਂ ਰਾਮਪਤੀ ਅੰਦਰ ਟੋਆ ਦੀਆਂ ਇੱਕ ਬੇਟੀ ਦੇ ਵਿੱਚ ਆਊਟਪੋਰਟ ਟਾਲੀਨ ਕਟੂਨੇ ਟੋਟਲ ਇਹ 768 ਡੱਬੂ ਬੰਦੇ ਨੇ ਕਿਉਂਕਿ ਬ੍ਰਾਮਹਕਾਰ ਕੀ ਇਹਨਾਂ ਕਾਨੂੰਨ ਸਰਕਾਰੀ ਕਰਦਿਆਂ ਹੋਇਆ ਉਹਦੇ ਖਿਲਾਫ ਪਰਚਾ ਨੰਬਰ 33125 ਮਿਸਟਰ ਕਿਤਾ

ਇਹਨਾਂ ਦੇ ਕਿ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚਾਇਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ ਉਹਨੂੰ ਕਿਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਇੰਗਲਿਸ਼ ਜਿਹੜਾ ਨੇ ਬੜਾ ਪਤੰਗੋ ਡਾਣੀ ਹੈ ਉਹ ਜਰਨਲ ਯੂਜ਼ ਕਰਮ ਤੇ ਕੋਈ ਵੀ ਜਾਣ ਦੇ ਨਾਮ ਲਵਾਉਣਾ ਨਾ ਕਰਮ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਸਤਾਵਣੀ ਹੈ ਪਟਾਲਾ ਪੁਛ ਵੱਲੋਂ ਕਿ ਇਹਨਾਂ ਨੂੰ ਵੇਚਨ ਦਾ ਬਾਝਾਨ ਉਹ ਥੋੜੇ ਜਿਹਾ ਆਪਣੇ ਫਾਇਦੇ ਖਾਤਾ ਲੋਕਾਂ ਦੀ ਜਾਣ ਨਾ